ਸਪੀਕਰ ਸਾਹਿਬ, ਸਪੀਕਰ ਸਾਹਿਬ।
ਸਪੀਕਰ ਸਾਹਿਬ, ਮੈਂ ਬੇਨਤੀ ਕਰਨਾ ਚਾਹੁੰਦਾ।
ਹਾਂਜੀ।
ਮੇਰੀ ਬੇਨਤੀ ਹੈ ਸਪੀਕਰ ਸਾਹਿਬ, I guess ਮੈਂ ਇਸ ਮਸਲੇ ਦਾ ਸਭ ਤੋਂ ਵੱਡਾ ਸਫਰਰ ਹਾਂ। ਐਂਡ ਮੈਂ ਚਾਹੁੰਦਾ, ਤੁਸੀਂ ਇੰਡੀਪੈਂਡੈਂਟ ਇਨਕੁਆਇਰੀ ਦੀ ਗੱਲ ਕੀਤੀ ਹੈ ਨਾ, ਮੈਂ ਪਹਿਲਾਂ ਤਾਂ ਇੱਥੇ ਵਿਧਾਨ ਸਭਾ ਨੂੰ ਪੁੱਛਣਾ ਚਾਹੁੰਦਾ ਕਿ ਚੀਫ ਜਸਟਿਸ ਦੀ ਅਦਾਲਤ ਨੂੰ ਆਪਾਂ ਇੰਡੀਪੈਂਡੈਂਟ ਮੰਨਦੇ ਹਾਂ ਕਿ ਨਹੀਂ ਮੰਨਦੇ? ਮੇਰਾ ਕੇਸ, ਕੱਲੇ ਦਾ ਕੇਸ, ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਸਾਹਿਬ, ਇਹਨਾਂ ਦੇ ਕਾਂਗਰਸ ਦੇ ਹੋਰ ਸੀਨੀਅਰ ਲੀਡਰ, ਅਕਾਲੀ ਦਲ ਦੇ ਮਾਨ ਦੇ ਲੀਡਰ ਸਾਰੇ ਹਾਈ ਕੋਰਟ ਲੈ ਕੇ ਗਏ। ਉੱਥੋਂ ਕੀ ਜਵਾਬ ਮਿਲਿਆ, ਇਹ ਮੇਰੇ ਤੋਂ ਚੰਗਾ ਜਾਣਦੇ। Dismiss as withdrawn, order final ਸੀ ਤੇ ਕਿਹਾ ਕੋਈ ਗੱਲ ਹੈ ਤੇ we will not allow you to play politics in the court room, ਜੇ ਪੋਲਿਟਿਕਸ ਖੇਲਣੀ ਹੈ ਬਾਹਰ ਜਾ ਕੇ ਖੇਲੋ। ਚਲੋ ਉਹ ਮਸਲਾ। ਫਿਰ ਮੇਰੀ ਜਿਹੜੀ ਇਨਕੁਆਇਰੀ ਮੇਰੇ ਬਾਰੇ ਬਾਰ-ਬਾਰ ਜਾ ਕੇ ਇਹਨਾਂ ਨੇ ਹਾਈ ਕੋਰਟ 'ਚ ਦਿੱਤਾ, ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਦੇ ਕੀ ਉਹਦੇ 'ਚ ਟਿੱਪਣੀ ਹੈ, ਕਦੇ ਤੁਸੀਂ ਉਹ ਪੜ੍ਹਨ ਦੀ ਕਿਰਪਾ ਕੀਤੀ? ਤੁਸੀਂ ਅੱਜ ਉੱਠ ਕੇ ਮੇਰਾ ਜਿੱਥੇ ਚਾਹੁੰਦਾ ਉੱਥੇ ਜਿਹੜਾ ਚਾਹੁੰਦਾ ਨਾਂ ਜਿਹੜੀ ਮਰਜ਼ੀ ਦਾ ਜੋੜ ਲੈਂਦਾ ਹੈ। ਜੇ ਉਹਦੇ ਲਈ ਏਡਾ ਦਰਦ ਹੈ ਜਾਖੜ ਸਾਹਿਬ, ਤੁਹਾਡੀ ਤਾਂ ਬਹੁਤ ਇੱਜ਼ਤ ਕਰੀਦੀ ਹੈ, ਕਦਰ ਕਰੀਦੀ ਹੈ, ਤੇ ਦਰਦ ਫਿਰ ਬਰਾਬਰ ਦਾ ਹੋਵੇ। ਨਾਲੇ ਜੇ ਸਿੰਗਲ ਆਊਟ ਹੋਣੇ ਨਾ ਤੇ ਸਪੀਕਰ ਸਾਹਿਬ, ਫਿਰ ਤਾਂ ਫਾਰਮਰ ਡੀਜੀਪੀ ਨੇ ਵੀ ਪੰਜ ਛੇਆਂ ਦੇ ਨਾਂ ਲਏ, ਫਿਰ ਐ ਮਜ਼ਾਕ ਬਣ ਗਿਆ ਜੀ ਇਸ ਗੱਲ ਦਾ। ਮੈਨੂੰ ਜਿੰਨਾ ਮੈਨੂੰ ਦਰਦ ਹੈ, ਬਾਕੀ ਫੈਸਲਾ ਇਹ ਆਪ ਕਰ ਲੈਣ। ਇਹਨਾਂ ਦੇ ਸਾਬਕਾ ਮੁੱਖ ਮੰਤਰੀ ਜਿਹੜੇ ਡਿਪਟੀ ਲੀਡਰ ਹੈ, ਉਹਨਾਂ ਦਾ ਬਿਆਨ ਹੈ ਚਾਰ ਦਿਨ ਪਹਿਲਾਂ ਦਾ, it is unfair to target somebody by just accusation. Supreme Court ਦੀ ਟਿੱਪਣੀ ਹੈ ਕਿ ਜਿਹੜਾ ਅਕਿਊਜ਼ਡ ਹੋਵੇ ਜਾਂ ਅਪਰੂਵਰ ਹੋਵੇ, till backed up with credible evidence, ਉਸ ਗੱਲ ਦਾ ਕੋਈ ਮਤਲਬ ਨਹੀਂ। ਅੱਜ ਛੇ ਮਹੀਨੇ ਹੋ ਗਏ ਸਪੀਕਰ ਸਾਹਿਬ, ਇੱਕ ਐਵੀਡੈਂਸ ਰੱਖਿਆ ਗਿਆ? ਈਡੀ ਇਹਨਾਂ ਦੀ ਪੰਜ ਏਜੰਸੀਆਂ ਨੇ, ਸੈਂਟਰਲ ਏਜੰਸੀਆਂ ਨੇ ਉਹ ਤੋਂ ਇਨਵੈਸਟੀਗੇਸ਼ਨ ਕੀਤੀ। ਸਰ, ਸਪੀਕਰ ਸਾਹਿਬ, ਦਿੱਲੀ 'ਚ ਕਾਂਗਰਸ ਦੀ ਸਰਕਾਰ ਸੀ, ਸਾਰਾ ਕੁਝ ਸ਼੍ਰੀਮਤੀ ਦੇ ਜਿਹੜੇ ਪ੍ਰਧਾਨ ਸਾਹਿਬਾਨ ਨੇ ਉਹਨਾਂ ਦੇ ਇਸ਼ਾਰੇ ਤੇ ਕੰਮ ਚੱਲਦਾ ਸੀ। ਪੰਜ ਏਜੰਸੀਆਂ ਦਾ ਕਿਸੇ ਦਾ ਕੁਝ ਨਹੀਂ ਆਇਆ। ਸਡਨਲੀ ਇੱਕ ਵਿੱਚੋਂ ਇੱਕ ਦਿਨ ਸ਼ਰਾਰਤ ਹੋਈ, ਗਿਆਰ੍ਹਵੀਂ ਪੇਸ਼ੀ ਬਾਅਦ ਕਿ ਚੱਕ ਕੇ ਮੇਰਾ ਨਾਮ ਲੈ ਤਾ। ਮਗਰ ਅੱਜ ਤੱਕ ਸਪੀਕਰ ਸਾਹਿਬ, ਅੱਜ ਤੱਕ ਇਸ ਮੌਕੇ ਤੱਕ ਅੱਜ ਤੱਕ ਕੋਈ ਉਸ ਬਿਆਨ ਤੋਂ ਬਾਅਦ ਇੱਕ ਪ੍ਰੂਫ ਨਹੀਂ ਰੱਖਿਆ। ਮੇਰਾ ਇਹ ਕਹਿਣ ਦਾ ਭਾਵ ਹੈ ਸਪੀਕਰ ਸਾਹਿਬ, ਅਸੀਂ ਸਾਰੇ ਚੁਣੇ ਹੋਏ ਨੁਮਾਇੰਦੇ ਆ। ਜੇ ਇਸ ਤਰੀਕੇ ਦੀ ਮਿੱਟੀ ਪਲੀਤ ਸਿਆਸੀ ਲਾਹਾ ਲੈਣ ਨੂੰ ਇੱਥੇ ਕੀਤੀ ਜਾ ਰਹੀ ਹੈ, I am I am as aggrieved as Mister Raja Warring till proven guilty। ਮਗਰ ਮੈਨੂੰ ਇਸ ਗੱਲ ਦਾ ਦੁੱਖ ਹੈ, ਤੁਸੀਂ ਇੰਡੀਪੈਂਡੈਂਟ ਇਨਕੁਆਇਰੀ ਦੀ ਗੱਲ ਕਰਦੇ ਹੋ ਕਿ ਚੀਫ ਜਸਟਿਸ ਦੀ ਕੋਰਟ ਨੂੰ ਮੈਂ ਕੀ ਮੰਨਾਂਗਾ, ਚੀਫ ਜਸਟਿਸ ਕੋਰਟ ਦੀ ਟਿੱਪਣੀਆਂ ਨੂੰ ਆਪਾਂ ਕੀ ਮੰਨਾਂਗੇ? ਉਹਦੇ ਤੇ ਵੀ ਨਹੀਂ ਕੋਈ ਠਹਿਰਾਅ ਇਹਨਾਂ ਦਾ। ਚਲੋ ਇਹ ਇਹ ਗੱਲਾਂ ਦਾ ਸਾਰੀਆਂ ਦਾ ਵਿਚਾਰ ਹੋਣਾ ਚਾਹੀਦਾ। ਇਹ ਸਿੰਗਲ ਆਊਟ ਜਿਹੜਾ ਪ੍ਰੋਸੈਸ ਹੈ ਨਾ, ਜਾਂ ਤਾਂ ਫਿਰ ਸਾਰੀ ਜਿਨ੍ਹਾਂ ਜਿਨ੍ਹਾਂ ਦੇ ਜਿਹੜਾ ਜਿਹੜਾ ਜਿੱਥੇ ਜਿੱਥੇ ਨਾਂ ਲੈ ਰਿਹਾ, ਉਹਨਾਂ ਸਭ ਦਾ ਕੋਈ ਸਿਸਟਮ ਬਣਾਓ। ਨਾਲੇ ਮੇਰੇ ਮੇਰੇ ਮੁਤੱਲਕ ਤੇ ਜਾਖੜ ਸਾਹਿਬ ਬਾਰ-ਬਾਰ ਇਹ ਗੱਲ ਕਰਦੇ ਨੇ ਨਾ, ਬਾਰ-ਬਾਰ ਇਹ ਗੱਲ ਕਰਦੇ ਨੇ, ਮੇਰਾ ਆਲਰੇਡੀ ਇੰਡੀਪੈਂਡੈਂਟ ਹਾਈ ਕੋਰਟ 'ਚ ਚੀਫ ਜਸਟਿਸ ਦੀ ਡਬਲ ਬੈਂਚ ਤੇ ਜਾ ਕੇ ਇਸ ਗੱਲ ਤੇ ਕਈ ਵਾਰੀ ਡਿਸਕਸ਼ਨ ਹੋ ਚੁੱਕੀ ਹੈ ਤੇ ਜਿਹੜੇ ਜਵਾਬ ਉਹਦੇ 'ਚ ਮਿਲੇ ਆ ਸੀਐਲਪੀ ਲੀਡਰ ਆਪਣਾ ਕਾਂਗਰਸ ਪ੍ਰਧਾਨ ਸਾਹਿਬ ਨੂੰ, ਉਹ ਵੀ ਪੜ੍ਹਨ ਦੀ ਕਿਰਪਾਲਤਾ ਜ਼ਰੂਰ ਕੀਤੀ ਜਾਵੇ।
ਆ ਬੜੇ ਕੀ
ਮੈਂ ਮੈਂ ਇੱਕ ਗੱਲ ਸਪੀਕਰ ਸਾਹਿਬ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਜੀ। ਸਪੀਕਰ ਸਾਹਿਬ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ।
ਹਾਂਜੀ।
I want to ask one thing, Speaker Sahib. Speaker ਸਾਹਿਬ, ਅੱਜ ਮੈਨੂੰ ਇੱਕ ਗੱਲ ਦੀ ਜ਼ਰੂਰ ਇੱਥੇ ਜਾਂ ਤਾਂ ਜਾਖੜ ਸਾਹਿਬ ਤਸੱਲੀ ਕਰਾਉਣ ਜਾਂ ਤੁਸੀਂ ਕਰਾ ਦਿਓ ਕਿ ਇੱਕ ਦੇਸ਼ 'ਚ ਕਾਨੂੰਨ ਹੈ। ਜਿਵੇਂ ਇਹ ਮਹਿਸੂਸ ਕਰ ਰਹੇ ਹੈ ਕਿ ਮੇਰੇ ਨਾਲ ਬੇਇਨਸਾਫੀ ਹੋਈ ਹੈ, ਕਿਸੇ ਨਾਲ ਵੀ ਬੇਇਨਸਾਫੀ ਹੋਵੇ, ਇਨਕੁਆਇਰੀ ਹੋਵੇ, ਉਹਦੇ ਬਾਅਦ ਉਹ ਕਿੱਥੇ ਜਾਂਦਾ ਜੀ?
ਮੇਰੀ
ਜੁਡੀਸ਼ਰੀ ਕੋਲ। ਜੁਡੀਸ਼ਰੀ ਫੈਸਲਾ ਕਰਦੀ ਹੈ ਐਂਡ ਜੁਡੀਸ਼ਰੀ ਦੇ ਵੀ ਵੱਖਰੇ ਵੱਖਰੇ ਲੈਵਲ ਹੈ। ਕਚਹਿਰੀਆਂ ਆਪਣੇ ਹਿੰਦੁਸਤਾਨ 'ਚ ਦੋ ਮੰਨੀਆਂ ਜਾਂਦੀਆਂ, ਜਾਂ ਜੁਡੀਸ਼ਰੀ ਦੀ ਕਚਹਿਰੀ ਤੇ ਜਾਂ ਲੋਕਾਂ ਦੀ ਕਚਹਿਰੀ। ਸਪੀਕਰ ਸਾਹਿਬ, ਮੇਰਾ ਕੇਸ ਦੋਵੇਂ ਕਚਹਿਰੀਆਂ 'ਚ ਗਿਆ, ਨਾ ਉਸ ਗੱਲ ਨੂੰ ਕੋਈ ਮੰਨਦਾ। ਲੋਕਾਂ ਦੀ ਕਚਹਿਰੀ 'ਚ ਮੈਂ ਇੱਕੀ ਹਜ਼ਾਰ ਵੋਟਾਂ ਨਾਲ ਆ ਵਿਧਾਨ ਸਭਾ ਆ ਪਾਰਲੀਮੈਂਟ ਦੀ ਸੀਟ ਫੇਰ ਜਿੱਤ ਕੇ ਆਇਆ, ਜਦੋਂ ਕੈਪਟਨ ਅਮਰਿੰਦਰ ਸਿੰਘ ਭਾਵੇਂ ਐਮਪੀ ਬਣੇ ਆ, ਮਗਰ ਇੱਕੀ ਹਜ਼ਾਰ ਵੋਟਾਂ ਨਾਲ ਮਜੀਠੇ ਤੋਂ ਹਾਰ ਕੇ ਆਏ ਆ।
ਮੇਰਾ
ਉਸ ਫੈਸਲੇ ਵੀ ਨਹੀਂ ਕੋਈ ਮੰਨ। ਮੇਰਾ ਕਹਿਣ ਦਾ ਭਾਵ ਹੈ, ਜ਼ਰੂਰ ਇੱਕ ਗੱਲ ਦਾ ਇਸ ਗੱਲ ਤੇ ਫੈਸਲਾ ਕੀਤਾ ਜਾਵੇ ਕਿ ਕੋਈ ਕਾਨੂੰਨ, ਕੋਈ ਪ੍ਰੋਸੈਸ ਕੀ ਪੰਜਾਬ ਦੀ ਵਿਧਾਨ ਸਭਾ ਵੀ ਕਰੂਗੀ ਕਿ ਜਿਹਦਾ ਮਨ ਕਰੂਗਾ, ਜਿੱਥੋਂ ਉੱਠੂਗਾ, ਜਿਹੜੀ ਮਰਜ਼ੀ ਗੱਲ ਕਰ ਦੂਗਾ, ਮੁੜ ਕੇ ਸਫਾਈਆਂ ਦੇਣ ਵਾਲਾ ਸਫਾਈਆਂ ਪੇਸ਼ ਕਰੀ ਜਾਵੇ, ਦਸ ਸਾਲ ਸਾਡੇ ਗਾਲ ਦਿਓ। ਜਿਵੇਂ ਉਹ ਗੱਲ ਕਰਦਾ ਨਾ ਜੀ, ਮੇਰੇ ਵੀ ਹਾਲਾਤ ਹੋ, ਮੇਰੇ ਵੀ ਨਿੱਕੇ ਨਿੱਕੇ ਨਿਆਣੇ ਆ, ਉਹ ਜੇ ਸਕੂਲ ਜਾਣਗੇ ਕੱਲ ਉੱਠ ਕੇ ਕੋਈ ਕਹਿ ਦੂਗਾ ਕੋਈ ਗੱਲ ਤੇ ਸਾਨੂੰ ਪਤਾ ਸਾਡੇ ਸੀਨੇ 'ਚ ਕਿਵੇਂ ਵੱਜਦੀ ਹੈ ਜੀ। ਇਹ ਤਾਂ ਕਿਸੇ ਨੂੰ ਦੱਸਣ ਦੀ ਇੱਥੇ ਲੋੜ ਨਹੀਂ ਪੈਂਦੀ। ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਜੁਡੀਸ਼ੀਅਲ ਪ੍ਰੋਸੈਸ, ਉਹਦੇ 'ਚ ਭਰੋਸਾ ਕਰੋ। ਜੇ ਕਿਸੇ ਨੂੰ ਲੱਗਦਾ ਇਨਸਾਫ ਨਹੀਂ ਮਿਲ ਰਿਹਾ, ਇਹ ਕੋਰਟਸ ਨੂੰ ਜੇ ਇੰਡੀਪੈਂਡੈਂਟ ਮੰਨਦੇ ਹੋ, ਫਿਰ ਉਹਦਾ ਫੈਸਲਾ ਉਡੀਕ ਲਓ, ਪਹਿਲਾਂ ਹੀ ਨਾ ਕੁਝ ਕਰੋ। ਮੈਂ ਧੰਨਵਾਦੀ ਹਾਂ, ਭਾਵੇਂ ਮੇਰੇ ਬਹੁਤ ਵੱਡੇ ਫਰਕ ਰਹੇ ਆ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ, ਉਹਨਾਂ ਨੇ ਵੀ ਬਿਆਨ ਦਿੱਤਾ ਕੁਝ ਦਿਨ ਪਹਿਲਾਂ that it is unfair to target Majithia, but I think it's very little and it's too late. But although I magnanimity ਜਿਹੜੀ ਉਹਨਾਂ ਨੇ ਦਿਖਾਈ ਹੈ, ਮੈਂ ਉਸ ਗੱਲ ਦਾ ਵੀ ਇੱਜ਼ਤ ਕਰਦਾ ਤੇ ਮੈਂ ਸਭ ਨੂੰ ਬੇਨਤੀ ਕਰਦਾ ਅੱਜ ਇੱਕ ਦਾ ਨਾਂ ਲੱਗ ਗਿਆ, ਕੱਲ ਦੂਜੇ ਦਾ ਲੱਗ ਗਿਆ। ਇੱਥੇ ਐਵੇਂ ਖੁਸ਼ੀ ਨਾ ਮਨਾਇਓ, ਆਪਾਂ ਵੋਟਾਂ ਲੈਣ ਵਾਲੇ ਬੰਦੇ ਆ। ਨਾ ਤਾਂ ਨਾਲ ਦੇ ਖੜੇ ਦਾ ਪਤਾ ਹੁੰਦਾ ਕਿਹਦੀ ਫੋਟੋ ਖਿਚਾਉਣ ਡਿਆ, ਉਹਨੇ ਕੀ ਕੀਤਾ। ਨਾ ਇੱਥੇ ਕੋਈ ਥਰਮਾਮੀਟਰ ਆ ਜਿਹੜੇ ਅਗਲੇ ਦੇ ਲਾ ਦਿਆ ਕਰੀਏ, ਜਿਹੜਾ ਪਤਾ ਲੱਗ ਜਾਏ ਕਿ ਇਹ ਕੀ ਕੰਮ ਕਰਕੇ ਆਇਆ, ਕੀ ਨਹੀਂ ਕਰਕੇ ਆਇਆ। ਇੱਥੇ ਤਾਂ ਗੁੱਸਾ ਨਾ ਕਰ ਜਿਓ, ਇਹ ਨਹੀਂ ਪਤਾ ਰਹਿੰਦਾ ਕਿ ਜਿਹੜਾ ਮਿਲ ਕੇ ਗਿਆ ਉਹਨੇ ਰਾਤ ਨੂੰ ਜਾ ਕੇ ਕੀ ਕਰਨਾ। ਇਹ ਹ- ਮਜ਼ਾਕ ਬਣ ਗਿਆ ਸਾਰੇ system the, and without any proof, any conclusive evidence, ਇੱਥੇ we are painting everybody in one colour ਤੇ ਪੰਜਾਬ ਦੀ ਤੇ ਸਾਰੇ ਸਿਆਸੀ ਲੋਕਾਂ ਦੀ, ਜਾਖੜ ਸਾਹਿਬ, ਮਿੱਟੀ ਪਲੀਤ ਹੋ ਰਹੀ ਹੈ। ਤੁਸੀਂ ਕਿਹਾ ਕਿ ਕਿਹੋ ਜਿਹੇ ਦਿਨ ਦੇਖਣੇ ਪੈ ਗਏ। ਦਿਨ ਸਾਨੂੰ ਕੱਲੇ ਮਾੜੇ ਨਹੀਂ ਵੇਖਣੇ ਪਏ। ਆ ਸੀਟਾਂ ਕਾ- ਕਾਂਗਰਸ ਦੀ ਵੀ ਦੇਖ ਲਓ ਕਿੱਥੋਂ ਕਿੱਥੇ ਚਲੀ ਗਈ। ਇਹ ਲੋਕਾਂ ਦਾ ਹੀ ਵਿਸ਼ਵਾਸ ਟੁੱਟਦਾ ਜਾ ਰਿਹਾ because the way to gain political brownie points, we are treating each other. ਸੋ ਮੇਰੀ ਹੱਥ ਜੋੜ ਕੇ ਬੇਨਤੀ ਆ speaker Sahib, it's not about Raja Warring family alone, it's not about me. ਅੱਜ ਮੇਰੇ ਨਾਲ ਹੋਈ ਕੁਝ ਦਿਨ ਪਹਿਲਾਂ, ਹੁਣ ਇਹਨਾਂ ਨਾਲ ਹੋ ਗਈ। ਜੇ ਇਸ ਰਫਤਾਰ ਨਾਲ ਗੱਡੀ ਚੱਲ ਰਹੀ ਹੈ ਨਾ, ਇਹ ਕੋਈ ਖੁਸ਼ੀ ਨਾ ਮਨਾਵੇ ਕਿਸੇ ਦਾ ਉੱਠ ਕੇ ਨਾ ਕੋਈ ਲੈ ਲੈਂਦਾ। ਜੇ ਇੰਨਾ ਪ੍ਰੂਫ ਸੀ ਕਿ ਜਿਹੜੇ ਨਾਂ ਲੈਣ ਵਾਲੇ ਆ, ਮੈਂ ਤਾਂ ਕਹਿੰਦਾ ਇਹਨਾਂ ਨੂੰ ਵੀ ਪੇਸ਼ ਕਰੋ। ਇਹ ਸੁੱਤੇ ਪਏ ਸੀ ਪਹਿਲਾਂ? ਜ਼ਿੰਮੇਵਾਰ ਅਫਸਰ ਹੋ ਕੇ ਕੀ ਕਰਦੇ ਸੀ ਇਹ? ਅੱਜ ਉੱਠ ਕੇ ਕੋਈ ਕਹਿ ਦਿੰਦਾ। ਚਾਰ ਪੰਜ ਸੈਂਟਰਲ ਦੀ ਏਜੰਸੀਆਂ ਨੇ ਮੇਰੇ ਮਾਮਲੇ 'ਚ ਇਨਵੈਸਟੀਗੇਸ਼ਨ, ਕਾਂਗਰਸ ਦੀ ਵਜ਼ਾਰਤ ਸੀ, ਇੱਥੇ ਤਾਂ ਉਹ ਸੀ, ਉਦੋਂ ਕਿਸੇ ਨੇ ਨਹੀਂ ਸੱਦਿਆ ਕਿ ਉੱਠ ਕੇ ਇਹਨਾਂ ਦਾ ਹੁਣ ਭਾਵੇਂ ਲੱਤ ਗਿਆ, ਉਹ ਬਿਆਨ ਦੇਈ ਜਾਂਦਾ ਫਲਾਣੀ ਏਜੰਸੀ ਸੱਦਣ ਲੱਗੀ ਹੈ, ਢੀਂਗੜੀ ਏਜੰਸੀ ਸੱਦਣ ਲੱਗੀ ਹੈ। ਇਹ ਮਜ਼ਾਕ ਬਣਿਆ ਪਿਆ ਸਪੀਕਰ ਸਾਹਿਬ ਹਰ ਗੱਲ। There should be, if there, if we want to show seriousness, it should not be one-sided on one issue. We should be serious and adhere to the law. ਜਿਹੜਾ law, rule of law ਹੈ ਸਾਡੇ ਦੇਸ਼ 'ਚ, ਫਿਰ ਉਹਦਾ ਵੀ ਸਤਿਕਾਰ ਕਰੋ। ਬੜੀ ਮਿੱਟੀ ਪਲੀਤ ਹੋਈ ਹੈ ਸਪੀਕਰ ਸਾਹਿਬ। ਰਾਜਾ ਵੜਿੰਗ ਜੀ, ਤੁਹਾਡੇ ਤਾਂ ਦੋ ਦਿਨਾਂ 'ਚ ਮੈਂ ਵੇਖ ਰਿਹਾ ਸੀ ਅੱਸੂ- ਅੰਝੂ ਨਿਕਲ ਚੱਲੇ ਆ। ਇੱਥੇ ਤਾਂ ਪੁੱਛੋ ਨਾ। ਆ ਜਿਹੜੇ ਗੁੱਸਾ ਨਾ ਕਰਦੇ ਮੇਰੇ ਭਰਾ ਜਿਹੜੇ ਨਾਲ ਬੈਠੇ ਆ, ਜੋ ਕੁਝ ਕਰਕੇ ਆਏ ਆ ਨਾ, ਜੋ ਕੁਝ ਮੇਰੇ ਬਾਰੇ ਬੋਲਿਆ ਗਿਆ, ਮੈਂ ਛੇ ਮਹੀਨੇ ਜਿਵੇਂ ਰਾਤ ਮੈਂ ਕਿਸੇ ਤੋਂ ਸੁਪਨਿਆਂ 'ਚ ਵੀ ਨਹੀਂ ਇਹ ਜਿਹਾ ਕਿਸੇ ਤੋਂ ਘਬਰਾਇਆ ਜਿਹੜਾ ਮੈਨੂੰ ਮੇਰੇ ਨਾਲ ਹੁੰਦੀ ਰਹੀ। ਤੇ ਮੈਂ ਮੈਂ ਬੇਨਤੀ ਕਰਦਾ ਹੱਥ ਜੋੜ ਕੇ ਸਪੀਕਰ ਸਾਹਿਬ, ਸਾਡਾ ਵੀ ਪਿਛੋਕੜ, ਸਭ ਦਾ ਪਿਛੋਕੜ ਹੈ ਇੱਥੇ ਜਿੰਨੇ ਆ ਕੇ ਬੈਠੇ, ਬਟ ਇੱਕ ਮਿੰਟ ਹੀ ਰਗੜਾ ਬੰਨਣ ਤੇ ਇੱਥੇ ਖੜੇ ਹੋਏ ਆ। ਇਸ ਲਈ ਇਸ ਮੁੱਦੇ ਨੂੰ, ਸੰਵੇਦਨਸ਼ੀਲ ਮੁੱਦੇ ਨੂੰ, ਉਸ ਦੀ ਸੰਵੇਦਨਸ਼ੀਲਤਾ ਨੂੰ ਸਮਝਦੇ ਹੋਏ ਉਸ ਹਿਸਾਬ ਨਾਲ ਨਜਿੱਠਿਆ ਜਾਵੇ ਤੇ ਮੈਂ ਉਹਦੀ ਤੁਹਾਡੇ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਦਾ। ਕੋਈ ਗੁੱਸਾ ਨਾ ਕਰ ਜੇ, ਨੋ ਇੰਟੈਂਡਡ ਹਰਟ। ਸਪੀਕਰ ਸਾਹਿਬ, ਆਪਣੇ ਚੋਂ ਕਈ ਇਹ ਜੇ ਹੈ ਜਿਹੜਾ ਮਾੜੀ ਮੋਟੀ ਨਾ ਪੈਗ ਸ਼ੈਗ ਤੇ ਹੋਰ ਕੁਝ ਕਰਦਾ। ਮੈਂ ਤਾਂ ਕਦੇ ਉਹ ਵੀ ਨਹੀਂ ਕੀਤਾ ਤੇ ਮੇਰੇ ਤੇ ਇਲਜ਼ਾਮ ਤਾਂ ਇਹ ਜੇ ਲਾਤੇ ਜੇ ਰੋਹ ਲੱਭਦਾ ਨਾ ਨਾ ਮੇਰੇ ਬਜ਼ੁਰਗਾਂ ਨੂੰ ਨੀਂਦ ਆਉਂਦੀ ਆ। ਹਲੇ ਤੁਹਾਨੂੰ ਤਾਂ ਭਰਾਵਾ ਤੇਰੇ ਬਜ਼ੁਰਗ ਮਾਤਾ ਪਿਤਾ ਇਹ ਗੱਲ ਵੇਖਣ ਨੂੰ ਨਹੀਂ, ਮੇਰਿਆਂ ਨੂੰ ਵੇਖੀ ਚੱਲ ਕੇ ਉਹਨਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਮਜੀਠੀਆ ਨਾਲ ਬਣੀ ਕੀ ਹੈ, ਸਾਡੇ ਪਰਿਵਾਰ ਨਾਲ ਬਣੀ ਕੀ ਹੈ। ਮੇਰੇ mother is on the verge of a nervous breakdown because of this issue. ਰੋਜ਼ ਕੋਈ ਨਵੀਂ ਤੋਂ ਨਵੀਂ ਗੱਲ ਗਿਆ। ਇਸ ਲਈ ਸਾਰੀ ਗੱਲ ਨੂੰ ਬੜੇ ਡੂੰਘਾਈ ਨਾਲ, ਕਿਸੇ ਦਾ ਪੋਲੀਟੀਕਲ ਕਰੀਅਰ, ਕਿਸੇ ਦੀ ਇੱਜ਼ਤ, ਕਿਸੇ ਦੇ ਮਾਪਿਆਂ ਨੂੰ ਠੇਸ ਪਹੁੰਚਾਉਣ ਲਈ ਇਹ ਜਿਹੜਾ ਨਵਾਂ ਸਿਸਟਮ ਸ਼ੁਰੂ ਹੋਇਆ, and I'm telling you, Speaker Sahib, I my mother's condition is so serious because of this issue that you he I am I I have all sympathies for anybody who has to go through this uh, terrible experience without proven to be guilty.